ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਮੱਝਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਸੂਈਆਂ ਸਵਾਈਆਂ ਨੇ ਤੇ ਦੋਨਾਂ ਦੀ ਜਿਹੜੀ ਲਾਈਵ ਮਿਲਕਿੰਗ ਆ ਹੁਣ ਕਰਕੇ ਦਿਖਾਵਾਂਗੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਹੋਰ ਕੀ ਹਾਲ ਹੈ ਡਾਕਟਰ ਜੀ?
ਵਧੀਆ ਜੀ, ਕਿਵੇਂ ਹੋ?
ਜੀ ਹੋਰ ਠੀਕ ਆ?
ਵਧੀਆ ਬਾਈ।
ਅੱਜ ਦਾ ਮਹੀਨੇ ਬਾਅਦ ਸੱਦਿਆ ਤੈਨੂੰ।
ਮੈਂ ਕਹਿੰਦਾ ਤਰਸ ਗਏ ਸੀ ਹਨਾ।
ਹਾਂ ਹਾਂ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਮੇਰਾ ਟੈਣੀ ਹੈ ਜੀ, ਪਿੰਡ ਬੁਰਜ ਰਾਜਗੜ੍ਹ।
ਠੀਕ ਹੈ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਠੀਕ ਹੈ ਜੀ, ਜ਼ਿਲ੍ਹਾ ਬਠਿੰਡਾ। ਹਾਂ, 81959041 ਜੀ।
ਮੋਬਾਈਲ ਨੰਬਰ ਬੋਲੋ। ਨੇੜੇ ਪਿੰਡ ਸਲਾਦਪੁਰਾ, ਜੰਗੀਆਣਾ, ਭਦੌੜ, ਜਲਾਲ, ਇਹ ਪਿੰਡ ਸੈਦੋ ਕੇ ਨੇੜੇ ਰਹਿ ਜਾਂਦੇ।
ਹਾਂ ਹਾਂ ਜੀ, ਹਾਂ ਜੀ, ਹਾਂ ਜੀ,
ਠੀਕ ਆ ਬਾਈ, ਦੋ ਮੱਝਾਂ ਨੇ ਫਿਰ ਅੱਜ ਦੋਨੇ ਸੂਈਆਂ ਸਵਾਈਆਂ।
ਹਾਂ ਦੋ ਮੱਝਾਂ ਜੀ। ਹਾਂ ਡਾਕਟਰ, ਆਹ ਜਿਹੜੀ ਮੈਂ ਆ, ਇਹਦਾ ਤਾਂ ਮੰਨ ਕੇ ਚੱਲ ਬੱਚਾ ਹੀ ਨਹੀਂ ਹੁੰਦਾ, ਦੋਵਾਂ ਪਾਸੇ ਦੀ ਕੋਈ ਪੱਠੇ ਨਹੀਂ ਪਾਉਣੇ, ਕੋਈ ਚਾਟ ਨਹੀਂ ਪਾਉਣਾ, ਆਈ ਮਿਲਦੀ ਆ ਸ਼ੇਰ ਦੀ 25 ਲਾ ਦਿਖਾ ਦੇ ਥੱਲਿਓਂ ਲਾ ਬੰਬ ਆ ਬਾਈ ਬਹਿ ਜਾਣਾ ਥੱਲਿਓਂ ਡਾਕਟਰ, ਜਿਵੇਂ ਹੁਣ ਤੂੰ ਖੜਾ ਬਾਈ ਐ ਬਹਿ ਗਿਆ ਪੱਛ ਨਹੀਂ ਆਊ ਲਾ।
ਠੀਕ ਆ, ਠੀਕ ਆ ਬਾਈ। ਠੰਡੀ ਬਾਈ ਕਹਿੰਦਾ ਫੁੱਲ ਆ, ਜਿਵੇਂ ਮਰਜ਼ੀ ਬਾਈ ਲੈ, ਕਹਿਣਾ ਕੁਛ ਨਹੀਂ ਨਾ, ਠੰਡੀ ਫੁੱਲ ਆ। ਥਣ ਇੱਕ ਨੰਬਰ ਆ, ਚਵਾਈ ਕਰਕੇ ਦਿਖਾਵਾਂ।
ਹਾਂ ਹਾਂ, ਇਹਨੂੰ ਮਹੀਨਾ ਕੁ ਹੋ ਗਿਆ ਸੂਈ ਨੂੰ, ਬੱਚਾ ਮਰਿਆ ਵਾ ਇਹਦਾ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਸੂਆ ਕਿਹੜਾ ਸੂਈ ਵੀ ਆ ਇਹ?
ਸੂਆ ਡਾਕਟਰ ਤੀਜੇ ਸੂਈ ਵੀ ਆ ਇਹ।
ਓਕੇ ਬਾਈ, ਠੀਕ ਆ। ਕਿੰਨਾ ਦੁੱਧ ਤਿਆਰ ਆ ਹੁਣ ਚੋਣ ਵਾਲਾ ਬਾਈ?
ਦੁੱਧ ਡਾਕਟਰ 9 ਕਿਲੋ ਮੰਨ ਕੇ ਲੈ ਬੰਦਾ।
ਠੀਕ, ਫੇਸ ਬੜਾ ਚੰਗਾ ਕਰਮ ਵਾਲੇ ਦਾ, ਕੱਦ ਫੁੱਲ ਆ, ਬਰੀਡ ਫੁੱਲ ਆ।
ਹਾਂ ਜੀ ਡਾਕਟਰ, ਚੱਕਰ ਪਤਾ ਕੀ ਆ, ਥੋੜੇ ਹਾਂ ਜੀ, ਥੋੜੇ ਪੱਠੇ ਨਾ ਘੱਟ ਪਾਈ ਦੇ ਆ।
9 ਲੀਟਰ ਦੁੱਧ ਹਾਜ਼ਰਾ ਹੁਣ। ਠੀਕ,
ਦੇਖ ਕੱਦ ਦੇਖ ਮੈਂ ਇਹਦਾ ਡਾਕਟਰ।
ਠੀਕ ਆ।
ਹਾਂ
ਫੁੱਲ ਕੱਦ, ਫੁੱਲ ਬਰੀਡ ਬਈ, ਕਿਆ ਬਾਤ ਆ।
ਡਾਕਟਰ, ਏਡੇ ਏਡੇ ਕੱਦਾਂ ਵਾਲੀਆਂ ਮਈਆਂ ਕਿੱਥੇ ਮਿਲਦੀਆਂ ਲਾ, ਦੇਖ ਥੱਲਿਓਂ ਦਿਖਾ ਮੈਂ ਜਮਾ ਜਮਾ ਰੋਈ ਆ ਲਾ ਲਾ
ਸਹੀ ਗੱਲ ਆ। ਉਹ ਪਤਲੇ ਪਿੰਡੇ ਦੀ ਆ ਕਿ ਨਹੀਂ? ਸਹੀ ਗੱਲ ਆ ਬਈ। ਫੇਸ ਫੂਸ ਬੜਾ ਚੰਗਾ, ਪਤਲੇ ਪਿੰਡੇ ਦੀ ਮੱਝ ਆ ਬਈ, ਕਿਆ।
ਆ ਰੋਈ ਆ, ਪਿੰਡਾ ਕਾਹਦਾ ਦੇਖ ਲੈ ਲਾ, ਦੇਖ ਕੱਦ ਦੇਖ ਲੈ,
ਕਿਆ ਬਾਤ ਆ ਬਾਈ। ਤੋਰਾ ਵੀ ਇੱਕ ਨੰਬਰ ਆ ਕਿ ਨਹੀਂ?
ਉਹ ਤੋਰੇ ਤਾਰੇ ਦਾ ਡਾਕਟਰ ਮੈਂ ਚੰਗੀ ਲਈ ਦੀ ਆ ਲਾ, ਬੋਤੇ ਜਿੱਡੀ ਝੋਟੀ ਆ।
ਸਹੀ ਹੈ ਬਾਈ।
ਹਾਂ ਆ ਚੋਣੀ ਵੀ ਦੋਨਾਂ ਪਾਸੇ ਲਈ ਆ।
ਸਹੀ ਗੱਲ ਆ ਬਾਈ। ਠੀਕ ਆ, ਚਵਾਈ ਵੀ ਬਾਈ ਕਹਿੰਦਾ ਦੋਨੇ ਪਾਸੇ ਬਹਿ ਕੇ ਕਰਕੇ ਦਿਖਾਵਾਂਗੇ, ਇਹੋ ਜੀ ਗੱਲ ਨਹੀਂ ਬਈ।
ਹਾਂ ਹਾਂ,
ਲੈ ਤੋਰਾ ਬਰੀਟ ਇੱਕ ਨੰਬਰ ਆ ਬਾਈ, ਕਿਆ ਬਾਤ।
ਆ ਕੱਚੇ ਕੰਮ ਨਹੀਂ ਡਾਕਟਰ ਕਰਦੇ।
ਮੁੱਲ ਕੀ ਆ ਜਾਇਜ਼ ਇਹਦਾ ਬਾਈ?
ਮੁੱਲ ਦਾ ਡਾਕਟਰ ਬੱਕਰੀ ਵੀ ਮਹਿੰਗੀ ਆ ਯਾਰ।
ਠੀਕ ਆ।
ਹਾਂ 70,000 ਦੀ ਦੇ ਦਾਂਗੇ ਡਾਕਟਰ।
70,000 ਦੀ ਬਾਈ ਕਹਿੰਦਾ ਮੱਝ ਦੇ ਦਿਆਂਗੇ। ਲੇਵਾ ਦੇਖੋ, ਥਣ ਦੇਖੋ, ਇੱਕ ਨੰਬਰ ਲੇਵਾ ਬਾਈ, ਥਣ ਇੱਕ ਨੰਬਰ।
ਡਾਕਟਰ ਲੇਵੇ ਲੂਵੇ ਦਾ ਬੋਰੇ ਆ ਲਾ।
ਠੰਡੀ ਦੇਖੋ ਲੈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਚਵਾਈ ਕਰਕੇ ਦਿਖਾ ਦਿਆਂਗੇ।
ਹਾਂ ਨਾ ਦੋਵਾਂ ਪਾਸਿਆਂ ਦੇ ਜਿਵੇਂ ਮਰਜ਼ੀ ਚੋਈ ਜਾ, ਕੋਈ ਟੈਨਸ਼ਨ ਨਹੀਂ। ਹਾਂ ਆ ਮੱਝ ਦਾ ਡਾਕਟਰ ਬੱਚਾ,
ਠੀਕ ਆ। ਇਹ ਕਦੋਂ ਸੂਈ ਆ?
ਇਹ ਤਾਂ ਡਾਕਟਰ ਦੇ 2 ਮਹੀਨੇ ਹੋ ਗਏ ਹੋਣਗੇ ਸੂਈ ਨੂੰ, ਇਹਦੇ ਟੀਕਾ ਭਰਾਏ ਨੂੰ ਹੋ ਗਏ 15 ਦਿਨ, ਮਾਲਕਾਂ ਨੇ ਦੱਸਿਆ।
ਬੱਚਾ ਕੀ ਆ?
ਬੱਚਾ ਕੱਟਾ।
ਕੱਟਾ ਆ ਗਿਆ। ਠੀਕ ਆ, ਠੀਕ ਆ, ਠੀਕ ਆ ਭਰਾ ਵਾ।
ਹਾਂ ਇਹਦੇ 15 ਕੁ ਦਿਨ ਹੋ ਗਏ ਟੀਕਾ ਭਰਾਏ ਨੂੰ। ਲੈ ਥੱਲੇ ਦਿਖਾ, ਮੈਂ ਇਹਦੀ ਮੈਂ ਕਹਿੰਦਾ ਯਾਰ ਗੜਬੇ ਵਰਗੀ ਕੱਟੀ ਆ ਲਾ ਲਾ, ਉਹ ਮਾਈ ਚੋਈ ਜਾਂਦਾ ਤਾਂ ਆਪਣੇ ਪਸ਼ੂ ਦਾ ਲਾ।
ਲੇਵਾ ਬੜਾ ਚੰਗਾ ਮੈਂ ਯਾਰ, ਕਮਾਲ ਆ ਯਾਰ, ਕਿਆ ਬਾਤ। ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਲੇਵਾ ਦੇਖੋ, ਗਾਵਾਂ ਨਾਲ ਦਾ ਲੇਵਾ।
ਹਾਂ ਗਾਵਾਂ ਨਾਲ ਦਾ। ਹਾਂ ਇਹਨੂੰ 15 ਕੁ ਦਿਨ ਹੋ ਗਏ ਬਾਅਦ ਚ ਟੀਕਾ ਭਰਾਏ ਨੂੰ।
ਓਕੇ ਬਾਈ, ਠੀਕ ਆ।
ਠੀਕ ਆ, ਮਾਲਕਾਂ ਨੇ ਦੱਸਿਆ, ਇਹ ਨਹੀਂ ਪਤਾ ਵੀ ਝੂਠ ਹੈ, ਇਹ ਨਹੀਂ ਪਤਾ ਸੱਚ ਆ ਕਿ ਨਹੀਂ।
ਹਾਂ, ਖਾਲੀ ਮੰਨ ਕੇ ਲੈ ਲਿਓ ਤਾਂ।
ਹਾਂ ਉਹਨਾਂ ਨੇ ਆਪਾਂ ਨੂੰ ਕਿਹਾ, ਕਹਿੰਦੇ ਬਾਈ ਟੀਕਾ ਭਰਾਇਆ ਵਾ, 15 ਕੁ ਦਿਨ ਹੋ ਗਏ, ਗੌਰ ਰੱਖ ਲਈ।
ਠੀਕ ਆ ਬਾਈ।
ਮੈਂ ਕਿਹਾ ਬਾਈ ਕੋਈ ਨਹੀਂ, ਚੱਲ ਇਹਦਾ ਕਹਿਣ ਦਾ ਫਰਜ਼ ਹੁੰਦਾ ਅਗਲੇ ਦਾ।
ਹੂੰ ਹੂੰ ਨਹੀਂ ਜ਼ਰੂਰੀ ਆ ਬਾਈ।
ਹਾਂ ਆ ਮੈਂ ਇਹਦਾ ਵੀ ਡਾਕਟਰ ਕੋਈ ਲੇਖਾ ਨਹੀਂ, ਬਾਹਲਾ ਪਤਲੇ ਪਿੰਡੇ ਦੀ ਝੋਟੀ ਆ।
ਫੇਸ ਬੜਾ ਚੰਗਾ ਬਾਈ, ਕੁਆਲਿਟੀ ਚੰਗੀ ਆ। ਹਾਂ, ਕਿਆ ਬਾਤ। ਡਾਇਮੰਡ ਪੀਸ ਹੀ ਆ ਕਿ ਨਹੀਂ?
ਹੁਣ ਡਾਕਟਰ ਮੈਂ ਰੁੱਤ ਦੇ ਹਿਸਾਬ ਨਾਲ ਮੈਂ ਚੇਂਜ ਹੋ ਗਿਆ।
ਠੀਕ ਆ।
ਹਾਂ, ਹੁਣ ਮਈਆਂ ਚੱਲੀ ਜਾਣਗੀਆਂ ਤੋਕੜਾਂ
ਸਹੀ ਆ ਬਾਈ।
ਨਾ।
ਤੋਰਾ ਇੱਕ ਨੰਬਰ, ਲੇਵਾ ਇੱਕ ਨੰਬਰ, ਥਣ ਇੱਕ ਨੰਬਰ ਤੇ ਚਵਾਈ ਵੀ ਬਾਈ ਕਹਿੰਦਾ ਇੱਕ ਨੰਬਰ ਆ।
ਹੁਣ ਡਾਕਟਰ ਆਇਆ,
ਚਵਾਈ ਆ ਜਿਹੜੀ ਕੋਈ ਚੱਕਰ ਨਹੀਂ, ਕਰਕੇ ਦਿਖਾ ਦਾਂਗੇ।
ਹੁਣ ਡਾਕਟਰ ਆਇਆ, ਮਈਆਂ ਨਾ, ਹੁਣ ਮਈਆਂ ਚੱਲਣਗੀਆਂ, ਗਰਮੀ ਆ।
ਕਿਆ
ਹੈਂ, ਤੋਕੜਾਂ ਤਾਕੜਾਂ ਝੋਟੀਆਂ ਇਹੋ ਜਿਹੀਆਂ ਚੱਲਣਗੀਆਂ ਹੁਣ।
ਸਹੀ ਗੱਲ। ਬਾਕੀ ਪੱਕੀ ਰਕਮ ਆ ਯਾਰ, ਦੁੱਗਣੇ ਰੁਪਏ ਕੇ।
ਹਾਂ, ਬਸ ਪੱਕੀ ਰਕਮ ਆ ਇਹ। ਹਾਂ ਡਾਕਟਰ, ਸਿਆਉਣਾ ਹੀ ਆ।
ਦੁੱਗਣੇ ਰੁਪਏ ਕਰ। ਮੈਂ ਕਿਹਾ ਸੱਜਰ ਜਿਵੇਂ ਜਿਵੇਂ ਮਰਜੀ ਸੱਜਰ ਚੰਗੇ ਰੁਪਏ ਬਣਾ ਜੂ, ਨਾਲੇ ਅਗਲਾ ਦੁੱਧ ਪੀ ਲੂਗਾ ਕਿ ਨਹੀਂ ਬਾਈ?
ਹਾਂ, ਮੈਂ ਕਹਿੰਦਾ ਜਿਵੇਂ ਮਰਜ਼ੀ ਕੁਛ ਕਰੀ ਜਾ ਯਾਰ। ਹਾਂ,
ਕੀ ਮੁੱਲ ਆ ਫਿਰ ਜਾਇਜ਼ ਦਾ?
ਬਸ ਇਹਦਾ ਵੀ ਇਹੀ ਆ, 70 ਨੂੰ ਇਹ ਦੇ ਦਿਆਂਗੇ ਬਸ।
70,000। ਠੀਕ ਆ, ਮੈਂ ਕਿਹਾ ਜਮਾਂ ਖੁਸ਼ ਆ, ਬਾਗੋ ਬਾਗ ਆ।
ਖੁਸ਼ ਅੱਜ? ਉਹ ਬੂਰੀ ਝੋਟੀ ਵਾਲਾ ਕੰਮ ਹੀ ਕਰਨਾ, ਉਹ ਤੂੰ ਘਰੇ ਗਿਆ ਨਹੀਂ ਹੋਣਾ, ਪਹਿਲਾਂ ਅਗਲੇ ਨੇ ਜਾ ਕੇ ਬਾਬੇ ਦੀ ਸਹੀ ਕਰਤੀ।
ਠੀਕ ਆ। ਨਹੀਂ ਮੁੱਲ ਜਮਾ ਜਾਇਜ਼ ਆ ਯਾਰ, ਲੈ ਕਹਿਣ ਨੂੰ ਕੁਛ ਮਰਜ਼ੀ ਕਹੀ ਜਾਂ, ਮੁੱਲ ਜਾਇਜ਼ ਆ।
ਹਾਂ, ਆ 70,000 ਰੁਪਇਆ ਡਾਕਟਰ ਕਿਹੜਾ ਦਿੰਦਾ ਮਈਆਂ 70 70,000 ਦੀਆਂ ਲੈ, ਘਰ ਪਿਆਰ ਦੀਆਂ ਝੋਟੀਆਂ ਲੈ ਨਾ, ਦੇਖੀ ਲੈ, ਉਹ ਮਾਈ ਬਹਿ ਜੀ ਥੱਲੇ ਨਾ।
70,000 ਦੀ ਕਿਹੜਾ ਹੁੰਦਾ, ਇੰਨੀ ਸਾਫ ਲੇਵਾ ਦੇ ਥਣ ਇੱਕ ਨੰਬਰ ਆ, ਕਿਆ ਬਾਤ ਆ। 40-40 ਹਜ਼ਾਰ ਦੀ ਤਾਂ ਫੰਡਰ ਵੀ ਕੀ ਜਾਂਦਾਗਾ।
ਹਾਂ, ਆ ਫੰਡਰ ਆ, ਮੈਂ ਤਾਂ 55,000 ਦੀ ਜਦੋਂ ਮਰਜ਼ੀ ਕੁਆਰ ਚ ਫੜਾ ਦੇ।
ਹਾਂ, 50,000 ਦੀ ਤਾਂ ਫੰਡਰ ਵਿਕ ਜਾਂਦੀ ਆ।
ਹਾਂ, ਕੱਟਾ ਬੱਚੇ ਤੇ ਮਿਲਦੀ ਆ, ਕੋਈ ਟੈਨਸ਼ਨ ਨਹੀਂ।
ਬੱਚਾ ਵੀ ਮਗਰ ਕੱਟਾ ਗਾ। ਬਾਕੀ ਚਵਾਈ ਆ ਜਿਹੜੀ ਕਰਕੇ ਦਿਖਾਉਂਦੇ ਆ, ਕੋਈ ਚੱਕਰ ਨਹੀਂ। ਲਾਈ ਬੱਚਾ ਛੱਡ ਲੈ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ।
ਡਾਕਟਰ ਸੀਲ ਮਈਆਂ ਹੀ ਡਾਕਟਰ ਸੀਲ ਠੰਡਾ ਨਾ, 70 70 ਨੂੰ ਡਾਕਟਰ ਕਿਹੜਾ ਦਿੰਦਾ ਮਈਆਂ ਯਾਰ, ਇਹਦਾ ਮੇਰੇ ਹੀ ਮੁੱਲ ਜ਼ੀਰੋ ਆ।
70,000 ਰੁਪਇਆ ਜਮਾ ਜਾਇਜ਼ ਮੁੱਲ ਆ। ਕਿਹੜਾ ਦਿੰਦਾ, ਸਹੀ ਗੱਲ। ਨਹੀਂ ਜਾਇਜ਼ ਆ, ਖਿੱਚ ਕੇ ਮੁੱਲ ਆ ਜਮਾ।
ਹਾਂ, ਇਹਦਾ ਡਾਕਟਰ ਮੇਰੇ ਹੀ ਮੁੱਲ ਥੋੜੇ ਆ।
ਲੈ ਬਾਈ, ਹਾਂ ਬੰਦ ਕੋਈ ਨਹੀਂ, ਬੰਦ ਬੱਚਾ, ਕੋਈ ਚੱਕਰ ਨਹੀਂ।
ਬੱਚਾ ਦਾ ਇਹਦਾ ਡਾਕਟਰ ਬੱਚੇ ਦਾ ਮਾੜਾ ਜਿਹਾ ਆਸਰਾ ਹੀ ਭਾਲਦੀ ਆ। ਹੈਂ, ਠੰਡਾ ਮਈਆਂ,
ਲੈ ਕਿਆ ਬਾਤ ਹੈ ਯਾਰ, ਰੇਟ ਜਮਾ ਜਾਇਜ਼ ਆ ਜੀ। ਕਿੱਥੋਂ ਲਿਆਉਣਾ ਭਾਲ ਕੇ?
ਰੇਟ ਦਾ ਡਾਕਟਰ ਜ਼ੀਰੋ ਮੁੱਲ ਆ ਯਾਰ।
ਕਿੱਥੋਂ ਲਿਆਉਣਾ ਭਾਲ ਕੇ ਮੈਂ?
ਬਸ ਐਂ ਘਰਾਂ ਘਰਾਂ ਤੋਂ ਲੈ ਲੈਣਾ ਇੱਕ, ਤੈਨੂੰ ਪਤਾ ਮਾਰਕੀਟ ਬਣੀ ਵੀ ਆ। ਹੈਂ,
ਬਾਕੀ ਠੰਡੀ ਬਹੁਤ ਆ ਯਾਰ ਹਨਾ, ਜਿਵੇਂ ਮਰਜ਼ੀ ਦਾ ਬੈਠਾ ਰਹੇ, ਕੋਈ ਚੱਕਰ ਨਹੀਂ।
ਠੰਡੀ ਦਾ ਤਾਂ ਕੋਈ ਲੇਖਾ ਨਹੀਂ। ਹਾਂ, ਨਹੀਂ ਨਹੀਂ, ਕੋਈ ਚੱਕਰ ਨਹੀਂਗਾ।
ਕੱਦ ਕੁੱਦ ਪੂਰਾ ਐ, ਨਹੀਂ ਵੀ ਛੋਟੀ ਕੋਈ।
ਨਾ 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 ਨਾ, ਪੂਰੀ ਚੰਗੀ ਆ
ਥਣ ਲੇਵਾ ਸਫਾਈ ਵਾਲੀ ਆ ਪੂਰੀ, ਦਿਖਾਵਾਂਗੇ ਨੇੜੇ ਤੋਂ ਥਣ ਪਸਮਾ ਕਰ ਲੈਂਦੇ। ਬਾਕੀ ਬੱਚਾ ਮਗਰ ਕੱਟਾ, 70,000 ਜਮਾ ਜਾਇਜ਼ ਮੁੱਲ।
ਯਾਰ। ਮੁੱਲ ਡਾਕਟਰ ਆਪਣੇ ਜ਼ੀਰੋ ਹੁੰਦੇ ਆ, ਬਸ ਗੱਲ ਮੁੱਕ ਗਈ, ਕੁਛ ਕਹੀ ਜਾਵੇ ਅਗਲਾ। ਹਾਂ, ਅਰੇ ਬੱਕਰੀ ਵੀ ਮਹਿੰਗੀ ਆ।
ਸਹੀ ਗੱਲ ਆ।
ਹਾਂ, ਦੇਖ ਥੱਲੇ ਝੋਟੀ ਲਾ, ਕਿਉਂ
ਲੈ ਥਣ ਦੇ ਇੱਕ ਨੰਬਰ ਥਣ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ।
ਦੇਖਿਆ ਆ ਭਇਆ ਫਾਨੇ ਵਰਗੇ ਥਾਂ,
ਹਾਂ ਇੱਕ ਨੰਬਰ ਥਣ। ਲੈ ਬਾਲਟੀ ਵੀ ਖਾਲੀ ਆ ਭਾਈ ਜਮਾ ਓਕੇ। ਹਾਂ ਭਾਈ ਕੋਈ ਨੀ।
ਥਣਾ ਥੋਣਾ ਦਾ ਡਾਕਟਰ ਆਪਣਾ ਰਿਕਾਰਡ ਆ।
ਚਬਾਈ ਦਿਖਾਵਾਂਗੇ, ਚਬਾਈ ਜਿਹੜੇ ਹਿਸਾਬ ਨਾਲ ਥਣ ਲੱਗੇ ਨਾ, ਚੋਣ ਦੇਖੋ ਕਰਮ ਵਾਲੀ ਦਾ। ਲੈ ਕਿਆ ਬਾਤ ਆ, ਮੋਟੀ ਮੋਟੀ ਚਬਾਈ ਆ ਕਿ ਨਹੀਂ ਟਹਿਣੀ ਸਾਹਿਬ?
ਲੈ ਹੁਣ ਜਿਵੇਂ ਤੂੰ ਖੜਾ ਕੋਲੇ ਆਏ ਥੋੜਾ ਆਪਣੀਆਂ ਮਈਆਂ ਹਿੱਲੀ ਜਾਣਗਾ।
ਮੈਂ ਕਹਿੰਦਾ
ਹਾਂ, ਨਾਲੇ ਨਵੇਂ ਪਸ਼ੂ ਆਏ ਆ।
ਬਾਹਰ ਚ ਨਹੀਂ ਖੜਨ ਦਿੰਦੀਆਂ।
ਨਾ ਨਾ ਜੀ, ਨਾ ਨਾ।
ਕੋਲੇ ਖੜੇ ਆਂਗੇ।
ਹਾਂ, ਇਹ ਬਾਹਰ ਤੇਰੇ ਵਾਲੀ ਗੱਲ ਆ, ਗੱਡੀ ਖੜਕ ਭਲ ਤਾਂ ਭੱਜ ਲੈਂਦੀਆਂ ਮਈਆਂ ਤਾਂ।
ਸਹੀ ਗੱਲ ਆ ਬਈ। ਲੈ ਚਵਾਈ ਬਾਹਲੀ ਚੰਗੀ ਆ, ਇੱਕ ਨੰਬਰ ਚੋਣ ਆ, ਮੋਟੀ ਮੋਟੀ ਚਵਾਈ ਆ।
ਚਵਾਈ ਦਾ ਤਾਂ ਡਾਕਟਰ ਮੈਂ ਨਾਲੇ ਬੱਚਾ ਪਾਛੇ ਬੰਨ੍ਹਦਾ ਤਾਂ ਵੀ ਅੱਖਾਂ ਮੀਚੀ ਖੜੀ ਆ।
ਹਾਂ, ਮੌਜ ਨਾਲ ਖੜੀ ਆ, ਕੋਈ ਚੱਕਰ ਹੀ ਨਹੀਂ।
ਹਾਂ ਹਾਂ, ਨਾ
ਆਈ ਨਹੀਂ ਕੋਈ ਦਿਮਾਗ ਤੇ ਉਹੋ ਜਿਹੀ ਟੈਨਸ਼ਨ ਵਾਲੀ ਗੱਲ ਨਹੀਂ।
ਹੁਣ ਐ ਡਾਕਟਰ ਹਲੇ ਥੋੜਾ ਥੋੜਾ ਨਾ ਪਸ਼ੂ ਦੁੱਧ ਘਟ ਗਏ, ਕਿਉਂ ਨਵੀਂ ਤੂੜੀ ਆ।
ਨਵੀਂ ਤੂੜੀ ਆ।
ਹੈ, ਅੱਜ ਜਦੋਂ ਚਰੀ ਚੁਰੀ ਹੋ ਗਈ ਫੇਰ ਪਸ਼ੂਆਂ ਨੇ ਦੁੱਧ ਵਧਣਾ।
ਸਹੀ ਹੈ ਬਾਈ,
ਹੁਣ ਇਹ ਕੂੰ ਘੱਟ ਪਾਈ ਦੇ, ਜੇ ਵੱਧ ਪਾਉਣੇ ਤਾਂ ਮਾੜਾ ਢਿੱਲਾ ਮਾਰ ਦਿੰਦਾ ਗੋਹਾ ਪਸ਼ੂ।
ਸਹੀ ਗੱਲ ਆ ਬਾਈ। ਚੋਣ ਚਵਾ ਕਰਮ ਵਾਲੀ ਦਾ ਇੱਕ ਨੰਬਰ ਆ, ਠੰਡੀ ਫੁੱਲ ਆ।
ਚੋਣ ਚਾਂ ਦਾ ਡਾਕਟਰ ਆਪਣੀ ਗਾਂ ਦਾ ਵੀ ਰਿਕਾਰਡ ਹੋਊ, ਆਪਣੀ ਮੈਂਸ ਦਾ ਵੀ। ਉਹ ਦੋਵਾਂ ਪਾਸਿਆਂ ਦੀ ਬਹਿ ਜਾ ਮਈਆਂ ਥੱਲੇ, ਆਪਣੀਆਂ ਥੱਲੇ ਇਹੋ ਜਿਹੀਆਂ ਮਈਆਂ ਲਿਆਈ ਦੀਆਂ ਐ ਦੇਖ ਕੇ ਆ ਪੂਰਾ ਟੌਪ ਦੇ ਪੀਸ,
ਠੀਕ ਆ। ਕਿਆ ਬਾਤ ਆ ਬਾਈ,
ਕੋਈ ਦੇਖ ਝਾਟ ਪਾਉਣ ਦੀ ਲੋੜ ਨਹੀਂ। ਬੱਚਾ ਵੀ ਆ, ਹਾਂ ਬੱਚਾ ਵੀ ਤੇਰਾ ਦੂਰ ਬੰਨਤਾ ਆਪਾਂ, ਕੋਈ ਚੱਕਰ ਨਹੀਂਗਾ।
ਮੌਜ ਨਾਲ ਖੜੀ ਆ ਲੈ। ਚੱਕਰ ਹੀ ਕੋਈ ਨੀ ਕਰਮ ਵਾਲੀ ਨੂੰ।
ਚਵਾਈ ਦੇਖ ਕਿੱਡੀ ਮੋਟੀ ਭਾਵੇਂ।
ਮੈਂ ਕਹਿੰਦਾ ਗਾਵਾਂ ਨਾਲ ਦੀ ਚਵਾਈ ਆ, ਪੂਰੀ ਪੋਲੀ ਚਵਾਈ ਆ, ਐ ਨਹੀਂ ਹੈਗੀ।
ਹਾਂ ਹਾਂ ਦੇਖ ਲੈ, ਹਾਂ ਲੈ ਦੇਖਿਆ।
ਲੈ ਲੈ ਕਿੰਨਾ ਕੁ ਟਾਈਮ ਹੋਇਆ ਚਵਾਈ ਕਰਦੇ ਨੂੰ, ਆਉਂਦੀ ਆ ਭੱਜੀ ਬਾਲਟੀ ਕਿ ਨਹੀਂ?
ਤੇ ਹੋਰ ਮੈਂ ਕਹਿੰਦਾ ਬਾਲਟੀ ਦਾ ਐ ਹੋਊਗੀ ਜਿਵੇਂ ਹੁਣ ਮੀਂਹਾਂ ਦੀ ਰੁੱਤ ਹੋ ਗਈ।
ਸਹੀ ਗੱਲ ਆ।
ਤੂੰ ਮੈਂ ਖੜੀ ਦੇਖ ਡਾਕਟਰ, ਨਹੀਂ ਮਈਆਂ ਐ ਕਿੱਥੇ ਖੜਦੀਆਂ ਯਾਰ, ਆ ਪੂਰਾ ਚੈੱਕ ਕਰਕੇ ਮਾਲ ਲਈਦਾ ਡਾਕਟਰ।
ਮੈਂ ਨਹੀਂ ਖੜਦੀਆਂ ਬਾਈ, ਨਹੀਂ ਖੜ, ਜਿਵੇਂ ਆਪਾਂ ਕੈਮਰਾ ਲਈ ਖੜੇ ਆ, ਪਸ਼ੂ ਹੀ ਡਰ ਜਾਂਦਾ ਉੱਪਰੇ ਬੰਦੇ ਤੋਂ ਤਾਂ।
ਨਾ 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 ਕਿੱਥੇ ਲੋਕ ਉੱਪਰੇ ਤਾਂ ਘਰੇ ਨਹੀਂ ਬਣਦੇ, ਨਾਲੇ ਆਪਣੇ ਕੋਲ ਨਵੀਆਂ ਹੀ ਆਈਆਂ, ਕੱਲ ਕੱਲ ਦੀ ਦਿਹਾੜ ਕੋਈ ਹੋਈ ਆਈਆਂ।
ਇਹਨਾਂ ਦਾ ਬਾਸਨਾ ਹੀ ਆ ਜਾਂਦੀ ਹੈ।
ਹਾਂ
ਚਵਾਈ ਇੱਕ ਨੰਬਰ, ਮੋਟਾ ਮੋਟਾ ਚੋਣ ਬਈ, ਦੁੱਧ ਵੀ ਚੰਗਾ, ਫੈਟ ਵੀ ਫੁੱਲ ਆਊਗੀ ਕਿ ਨਹੀਂ?
ਫੈਟ ਦਾ ਡਾਕਟਰ ਇਹਨਾਂ ਦੀ 9 9 10 10 ਤੇ ਵੀ ਜਾ ਵੜਦੀ ਆ ਸੂਈ। ਕੱਲ ਅੱਡ ਪਾ ਜੂੰ ਤਾਂ ਮੈਂ ਗਾਈਆਂ 'ਚ ਹੀ ਪਾ ਦੇਣਾ ਹੁੰਦਾ, ਫਿਰ ਮੈਂ ਕੱਲ ਮਾੜਾ ਜਿਹਾ ਅੱਡ ਪਾਤਾ ਸੀ ਸੈਂਪਲ ਜਾ ਕੋ ਤੋਕੜਾਂ ਮਈਆਂ ਡਾਕਟਰ।
ਠੀਕ ਆ, ਸਹੀ ਆ।
ਹਾਂ ਆ ਜਿਹੜੀਆਂ ਹੁਣ ਬੁੜੀਆਂ ਚੋਈਆਂ ਇਹਨੂੰ ਤਾਂ 15 ਕੁ ਦਿਨ ਉਹਨਾਂ ਨੇ ਦੱਸਿਆ ਵੀ ਟੀਕਾ ਭਰਾਇਆ ਵਾ।
ਅੱਛਾ।
ਹੈਂ ਕਹਿੰਦੇ ਬੁੜੀਆਂ ਨੇ ਮੈਨੂੰ ਕਹੇ, ਕਹਿੰਦੀਆਂ ਬਾਈ ਗੌਰ ਰੱਖੀ 15 ਕੁ ਦਿਨ ਹੋਇਆ ਨਾ ਟੀਕਾ, ਹਾਂ ਟੀਕਾ ਭਰਾਇਆ ਵਾ।
ਰਹਿ ਵੀ ਸਕਦੀ ਆ, ਕੋਈ ਵੱਡੀ ਗੱਲ ਨਹੀਂ।
ਕਹਿੰਦੀਆਂ ਅੱਗੇ ਵੀ ਦੋ ਮਈਆਂ ਆ ਕੇ ਵੇਚੀਆਂ ਤੋਕੜ ਚੈੱਕ ਕਰਾ ਕੇ ਮੈਂ, ਉਹ ਮਾਲਕਾਂ ਨੇ ਦੱਸਿਆ ਜੀ ਬਾਈ ਟੀਕੇ ਭਰਾਏ ਨੂੰ ਦੋ ਦੋ ਦਿਨ ਹੀ ਹੋਇਆ, ਕੁਦਰਤ ਜੀ ਰਹੇਗਾ।
ਠੀਕ ਆ।
ਉਹ ਮੈਂ ਇੱਥਾਂ ਦਾ ਰਹਿ ਜਾਂਦੀਆਂ ਕਿਹੜਾ ਗਾਈਆਂ ਆ, ਮੈਂ ਇਹਦਾ ਤਾਂ ਡਰ ਹੀ ਨਹੀਂ ਹੁੰਦਾ ਕੋਈ।
ਉਹ ਰਹਿ ਜਾਂਦੀ। ਬਾਹਲਾ ਚੰਗਾ ਚੋਣਾ, ਬਾਹਲੀ ਠੰਡੀ ਆ ਨਾ।
ਚੋਣ ਚਾਣ ਦਾ ਡਾਕਟਰ ਆਂਟੀ ਨਹੀਂ ਕੋਈ ਨਹੀਂ ਆਪਣੇ ਕਨੀ ਝਾਕੇ।
ਨੋ ਮੌਜ ਨਾਲ ਖੜੀ ਆ ਲੈ।
ਹਾਂ ਪਸ਼ੂ ਠੰਡੇ ਵਾਲੇ ਲੈਣਾ ਮੈਂ, ਦੂਜੀਆਂ ਲੈਂਦਾ ਹੀ ਨਹੀਂ ਬੰਦੇ ਨੂੰ ਦੇਖ ਕੇ ਪੂਛ ਚੱਕ ਲੈਣ ਦੂਰੋਂ।
ਸਹੀ ਗੱਲ ਆ।
ਮੈਂ ਐ ਦੇਖ ਲੈਂਦਾ ਡਾਕਟਰ, ਜਦੋਂ ਮੈਥੋਂ ਅਗਲੇ ਦੇ ਘਰੇ ਗਏ ਤੋਂ ਨੀ ਪਸ਼ੂ ਡਰਦਾ, ਮੈਂ ਕਹਿੰਦਾ ਵੀ ਆਪਣੇ ਲੈਣ ਦੀ ਆ, ਕਿਉਂ ਮੈਂ ਨਵਾਂ ਹੀ, ਆਪਾਂ ਨਵੇਂ ਬੰਦੇ ਜਾਂਦੇ ਦੇਖਣ,
ਨਵੀਂ, ਸਹੀ ਗੱਲ ਆ,
ਚੈੱਕ ਕਰ ਲਈਦਾ ਹੱਥ ਹੁੱਥ ਮਾਰ ਕੇ ਵੀ ਜਦੋਂ ਆਪਾਂ ਨੂੰ ਨਹੀਂ ਡਰਦੀ ਪਾਸ ਆ। ਜਦੋਂ ਆਪਾਂ ਨੂੰ ਅਗਲੇ ਦੇ ਘਰੇ ਨੇੜੇ ਲੱਗਣ ਦਿੰਦੀ, ਫਿਰ ਆਪਣੇ ਘਰੇ ਜਾ ਕੇ ਕਿੱਥੇ ਖੜੂ ਕਰੇ।
ਸਹੀ ਗੱਲ ਆ।
ਚਵਾਈ ਬਾਹਲੀ ਚੰਗੀ ਆ ਕਰਮਾਂ ਵਾਲੀ।
ਚਵਾਈ ਤਾਂ ਬਾਹਲੀ ਚੰਗੀ ਆ, ਤੇ ਝੋਟੀ ਨੇ ਦੁੱਧ 8-9 ਕਿਲੋ ਡਾਟ ਕਰਿਆ ਹੋਣਾ। ਇਹਦਾ ਹੁਣ ਥੋੜੇ ਜਿਹੇ ਪੱਠੇ ਘੱਟ ਪਾਈ ਦਾ, ਤੂੜੀ ਕਰਕੇ ਨਾ ਨਵੀਂ ਫੋਕ ਜੀ ਮਾਰਦੇ ਆ ਪਸ਼ੂ।
ਸਹੀ ਗੱਲ ਆ ਬਈ।
ਇਹਦਾ 7 7.5 ਕਿਲੋ ਖੁੱਲਾ ਦੁੱਧ ਆ ਡਾਕਟਰ। ਪੂਰਾ ਟੌਪ ਦਾ।
ਲੈ ਬਾਈ।
ਲੈ ਦਿਖਾਈ ਲੇਵਾ ਲੈ।
ਲੈ ਬਾਈ।
ਲੈ ਦੁੱਧ ਦੇਖ ਲੈ, ਭੈਣ ਦਾ ਜੰਮ ਗਿਆ ਬਾਲਟੀ ਨਾਲ।
ਚੈੱਕ ਕਰ ਲਓ, ਕਿੰਨਾ ਕੁ ਹੋਊਗਾ?
ਇਹ ਬਸ ਦੋਨੇ ਟਾਈਮ ਦਾ ਬਸ 7 7.5 ਕਿਲੋ।
ਠੀਕ ਆ ਬਾਈ।
ਦਿਖਾ ਦੇ ਲੇਵਾ, ਦਿਖਾ ਦੇ।
ਜਮਾ ਝਾੜ ਗਈ ਪਹਿਲੇ ਬਾਈ।
ਚਲੋ ਉਹਦੇ ਹਲੇ ਬਾਲਟੀ ਲਿਜਾ ਪੈ ਜਾ।
ਚਵਾਈ ਇੱਕ ਨੰਬਰ ਆ, ਠੰਡੀ ਫੁੱਲ ਆ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਤੇ ਆ ਦੂਜੀ ਦੀ ਚਵਾਈ ਆ ਹੁਣ ਕਰਕੇ ਦਿਖਾਉਂਦੇ ਬਾਈ। ਨਹੀਂ ਬਹਿ ਜਾ ਹਨਾ, ਕੋਈ
ਮੈਂ ਕਹਿੰਦਾ ਕੁਛ ਕਰਨ ਦੀ ਲੋੜ ਨਹੀਂ ਡਾਕਟਰ, ਨਾ ਪੱਠੇ ਪਾਉਣ ਦੀ, ਨਾ ਨਾ।
ਨਾ ਚਾਟ ਬਾਈ, ਨਾ ਕੁਛ ਹੋਰ, ਲੈਣਾ ਨਹੀਂ ਦੇਣਾ ਨਹੀਂ। ਲੈ ਮਾੜੀ ਧਾਰ ਦੇ ਦੇ।
ਹਾਂ, ਇਹਦਾ ਬਾਹਲੀ ਗੁਣਾਂ ਦੀ ਗੁਥਲੀ ਮੈਂਹ ਮਿਲੀ ਆ।
ਕਹਿੰਦਾ ਕਿਆ ਬਾਤਾਂ ਯਾਰ। ਐਂ ਬਹਿ ਜਾ, ਵੱਡੀ ਗੱਲ ਬਾਈ ਕਹਿੰਦਾ ਸਿਫਤ ਇਹਦੇ ਚ ਇਹ ਆ, ਨਾ ਚਾਟ ਪਾਉਣ ਦੀ
ਨਾ ਨਾ, ਚਾਰ ਪੱਠੇ ਵੀ ਨਹੀਂ ਹਲੇ ਪਾਏ। ਪੱਠੇ ਵੀ ਪਾਉਣੇ ਆ।
ਠੀਕ ਆ।
ਦੁਪਹਿਰ ਵਾਲੇ।
ਠੀਕ ਆ, ਦੁਪਹਿਰ ਵਾਲੇ ਪਾਉਣੇ ਆ?
ਪਾਉਣੇ ਆ ਹਲੇ ਹੋਰ।
ਅੱਛਾ।
ਅਸੀਂ ਚੋ ਕੇ ਹੀ ਪਾਉਣੇ ਆ।
ਠੀਕ ਆ।
ਸਾਡੀ ਆਦਤ ਹੀ ਬਣੀ ਵੀ ਆ ਪਹਿਲਾਂ ਤੋਂ ਹੀ। ਚੋ ਚਾ ਕੇ ਜੀ ਫੇਰ ਪੱਠੇ ਪਾਉਣੇ ਆ।
ਐਂ ਬਹਿ ਜਾ, ਪਾਣੀ ਮਾਰ ਤੇ ਲਾ।
ਬਸ, ਹਾਂ ਹਾਂ, ਲਾਹਿਆ ਹੀ ਬਸ। ਇਹਦਾ ਗੁਣਾਂ ਦੀ ਗੁਥਲ ਕੋਈ ਆ ਯਾਰ।
ਕੋਈ ਚਾਟ ਨਹੀਂ ਪਾਉਣ ਦੀ ਲੋੜ।
ਨਾ, ਨਾ, ਕੁਛ ਨਹੀਂ ਕਰਨ ਦੀ ਲੋੜ।
ਕਰਨ ਦੀ ਲੋੜ ਕੁਛ ਵੀ।
ਅੱਗੇ ਵੀ ਆਪਣੇ ਕੋਲੇ ਮਹੀਆਂ ਦੋ ਆਈਆਂ ਆਈਆਂ ਸੀ।
ਠੀਕ ਆ।
ਜਿਹੜੇ ਸਿਆਲ ਜਿਹੇ ਨਹੀਂ ਵਿੱਚ, ਉਹ ਵੀ ਆਈਆਂ ਆਈਆਂ ਸੀ। ਉਹਨਾਂ ਦੇ ਵੀ ਬੱਚੇ ਹੈ ਨਹੀਂ ਤੇ ਆਈ ਮਿਲਦੀਆਂ ਸੀ ਥਾਪੀ ਤੇ।
ਸਹੀ ਹੈ ਬਾਈ।
ਹਾਲਾਂਕਿ ਚੰਗੇ ਪਸ਼ੂ ਲਈਦੇ ਦੇਖ ਕੇ ਡਾਕਟਰ। ਆ ਮੈਂ ਦਾ ਯਾਰ ਕੱਦ ਕੁੱਦ ਬਹੁਤ ਆ।
ਕੱਦ ਬਹੁਤ।
ਹਾਂ, ਕੱਦ ਬਹੁਤ ਆ, ਗੱਲ ਕਰ ਮਾੜੀ ਜੀ ਨਾ ਲਿੱਛੀ ਆ ਥੋੜੇ ਪਸ਼ੂ ਬਾਹਲੇ ਸੀ ਬੰਦਿਆਂ ਕੋਲ।
ਜਿਵੇਂ ਹੁਣ ਦੋਨੇ ਮੱਝਾਂ ਨੇ ਦੁੱਗਣੇ ਰੁਪਈਏ ਕਰ।
ਹਾਂ, ਦੁੱਗਣੇ ਰੁਪਈਏ ਕਰ ਜਾਣੇ ਨਾਲੇ ਦੁੱਧ, ਹਾਂ।
ਨਾਲੇ ਰੁਪਈਏ ਦੁੱਗਣੇ ਕਰਨੇ।
ਗਾਂ ਨਾਲੋਂ ਯਾਰ ਮੈਂਹ ਦਾ ਵਪਾਰ ਸਹੀ ਆ।
ਹਾਂ।
ਗਾਂ ਆਪਦੇ ਥਾਂ, ਮੈਂਹ ਆਪਦੇ ਥਾਂ।
ਮੈਂ ਆਪਦੀ।
ਠੰਡੀਆਂ ਦਾ ਇੰਨੀਆਂ ਮਈਆਂ ਹੁਣ ਜਿਵੇਂ ਗਾਈਆਂ 'ਚ ਬੰਨੀਆਂ ਵਗੈਰਾ, ਜਮਾਂ ਸਵਾਦ ਹੀ ਨਹੀਂ ਪਤਾ ਵੀ ਗਾਂ ਨੂੰ ਘੂਰ ਜਾਣਗੀਆਂ ਜਾਂ ਨਾ।
ਲੈ ਹੀ ਲਾਇਆ ਹੀ ਹੈ ਨਾ।
ਬਾਏ ਲਾਹਿਆ ਹੀ ਲਾ। ਗੁਣਾਂ ਦੀ ਗੁਥਲੀ ਆ।
ਥਣ ਦੇਖ ਬਾਈ, ਇੱਕ ਨੰਬਰ ਲੱਗਿਆ ਪੂਰਾ, ਐ ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ।
ਦਾ ਤਾਂ ਕੁਛ ਨਹੀਂ ਕਰਨ ਦੀ ਲੋੜ।
ਕਿਆ ਬਾਤ ਆ।
ਮਾੜਾ ਜਿਹਾ ਇਹਨੂੰ ਹੋ ਜਾ।
ਇੱਕ ਨੰਬਰ ਆ, ਬਾਲਟੀ ਚੱਕ।
ਮਾੜਾ ਜਿਹਾ ਇਹਨੂੰ ਹੋ ਜਾ, ਮੈਂ ਉਧਰ ਬਹਿ ਜੂ।
ਲੈ ਭਾਈ, ਬਾਲਟੀ ਆ।
ਡਾਕਟਰ ਬਾਹਲੀ ਆ, ਮਾੜਾ ਜਿਹਾ ਇਹਨੂੰ ਕਰ ਲਗੇ, ਮੈਂ ਵੀ
ਆ। ਹਾਂ, ਇਹਨੂੰ ਕਰ ਲਓ, ਦੋਨੇ ਪਾਸੇ ਬਹਿਣਾ ਬਾਈ। ਲੈ ਬਾਈ, ਬਾਲਟੀ ਖਾਲੀ ਆ। ਹਾਂ ਭਾਈ, ਕੋਈ ਨਹੀਂ, ਕਰ ਦੋ ਚਵਾਈ ਸ਼ੁਰੂ। ਲੈ ਦੋਨੇ ਪਾਸੇ ਬਹਿ ਗਿਆ ਬਾਈ, ਕਹਿੰਦਾ ਦੋਨੇ ਪਾਸੇ ਬਹਿ ਗਿਆ।
ਦੋਨੇ ਪਾਸੇ ਦੀ ਤੋਕੜਾਂ ਮਈਆਂ ਕਿਹੜੀਆਂ ਮਿਲਦੀਆਂ ਨਾ।
ਸਹੀ ਗੱਲ ਆ। ਚਵਾਈ ਚੈੱਕ ਕਰੋ ਕਰਮਾਂ ਦੀ, ਚੋਣ ਬੜਾ ਚੰਗਾ ਹਨਾ।
ਚੋਣ ਮੈਨੂੰ ਥੋੜੀ ਮੈਂਸ ਘੱਟ ਚੋਣੀ ਹੁੰਦੀ ਆ।
ਠੀਕ ਆ। ਨਾਲੇ ਬਾਈ ਕਹਿੰਦਾ ਚਵਾਈ ਮੈਨੂੰ ਮੱਝ ਦੀ ਕਰਨੀ ਨਹੀਂ ਆਉਂਦੀ, ਚੋਣ ਬੜਾ ਚੰਗਾ ਕਰਮਾਂ ਵਾਲੀ ਦਾ, ਲੈ ਜਿਵੇਂ ਮਰਜ਼ੀ ਚੋਈ
ਜਾ। ਤਾਂ ਚੱਕਰ ਪਤਾ ਕੀ ਆ? ਹੁਣ ਤੋਕੜ ਮੈਂਸ ਦਾ ਬੱਚਾ ਹੈ ਨਹੀਂ, ਕੋਈ ਚਾਟ ਨਹੀਂ ਪਾਇਆ, ਕੋਈ ਹੋਰ ਨਹੀਂ ਪਾਇਆ।
ਸਹੀ ਗੱਲ ਆ।
ਹਾਂ।
ਆਈਂ ਬਹਿ ਜਾ।
ਹਾਂ, ਆਈਂ ਦੋਵਾਂ ਪਾਸਿਆਂ ਦੀ ਬਹਿ ਜਾ।
ਕਿਆ ਬਾਤ ਹੈ ਯਾਰ, ਸਹੀ ਗੱਲ ਆ। ਨਹੀਂ ਕਿਹੜੀ ਮੱਝ ਬਹਾਉਂਦੀ?
ਨਾ ਨਾ, ਕਿੱਥੇ ਸੱਜਰਾਂ ਨਹੀਂ ਬੈਠਣ ਦਿੰਦੀਆਂ। ਇਹ ਗੁਣਾਂ ਦੀ ਕੁਛ ਕੋਈ ਮਿਲ ਗਈ, ਮੈਂਹ ਕਾਹਦੀ ਆ।
ਸਹੀ ਗੱਲ ਆ ਬਾਈ। ਇਹਨੂੰ ਪਰੇ ਨੂੰ ਹੱਕ ਦੇ ਮਾੜੀ ਜੀ ਪਰਲੀ ਨੂੰ।
ਇਹ ਤਾਂ ਬਸ ਥੋੜਾ ਜਿਹਾ ਚਵਾਊਗਾ ਬਾਈ।
ਬਾਹਲੀ ਚੰਗੀ ਚਵਾਈ ਆ, ਬਾਕੀ ਠੰਡੀ ਦੇਖ ਯਾਰ, ਹਨਾ?
ਠੰਡੀ।
ਮੈਂ ਕਹਿੰਦਾ ਕਿਆ ਬਾਤ
ਠੰਡੀ ਦਾ ਡਾਕਟਰ ਇੰਨੀ ਬਰਫ਼ ਵੀ ਨਹੀਂ ਹੋਣੀ। ਹਾਂ।
ਜਿੰਨੀ ਇਹ ਠੰਡੀ ਆ ਨਾ।
ਹਾਂ। ਜਿਵੇਂ ਪੱਕੇ ਟੀਕੇ ਤੇ ਨਹੀਂ ਬਰਫ਼ ਮਸਲਦੇ, ਓਨੀ ਠੰਡੀ ਤਾਂ ਉਹ ਨਹੀਂ ਲੱਗਦੀ।
ਸਹੀ ਗੱਲ ਆ ਬਾਈ। ਚਵਾਈ ਬਾਹਲੀ ਚੰਗੀ ਆ।
ਅਰੇ ਮੈਨੂੰ ਮੈਂਸ ਡਾਕਟਰ ਘੱਟ ਚੋਣੀ ਆਉਂਦੀ ਆ।
ਠੀਕ ਆ। ਲੈ।
ਇਹਦਾ ਆਪਾਂ ਨਕਸ਼ਾ ਹੀ ਦਿਖਾਇਆ ਵੀ ਦੋਵਾਂ ਪਾਸਿਆਂ ਦੀ।
ਖੜ ਜਾ, ਛੱਡ ਮਾਰ, ਧਾਰਾਂ ਮਾਰ ਕੇ ਦਿਖਾਉਣੀ ਬਾਈ ਸਾਰੇ ਨਵੀਂ।
ਹਾਂ ਭਾਈ, ਲੈ ਬਾਈ।
ਥੋੜੀ ਜਿਹੀ ਧਾਰ ਘੱਟ ਮਾਰਨੀ।
ਮੈਨੂੰ ਮੈਂਸ ਘੱਟ ਚੋਣੀ ਆਉਂਦੀ।
ਬਾਈ ਨੂੰ ਚਵਾਈ ਕਰਨੀ ਨਹੀਂ ਆਉਂਦੀ ਮੱਝ ਦੀ।
ਮੱਝ ਦੀ ਹਾਂ, ਘੱਟ ਕਰਨੀ ਆਉਂਦੀ ਆ।
ਗਾਂ ਦੀ ਤਾਂ ਚੋ ਲੈਂਦੇ ਹੋ ਨਾ?
ਗਾਂ ਗੂੰ ਤਾਂ ਚੋ ਲਈਦੀ ਆ।
ਚਵਾਈ ਇੱਕ ਨੰਬਰ ਆ। ਪਹਿਲਾਂ ਪਿਛਲੇ ਥਣਾਂ ਚ ਧਾਰਾਂ ਮਾਰੀਆਂ, ਹੁਣ ਮੂਹਰਲੇ ਥਣਾਂ ਚ ਚੈੱਕ ਕਰ ਲਓ।
ਚਵਾਈ ਦਾ ਕੋਈ
ਚਵਾਈ ਤਾਂ ਇੱਕ ਨੰਬਰ ਆ। ਲੈ, ਕਿਆ ਬਾਤ ਆ।
ਇਹਦਾ ਬਸ ਦਿਖਾਈ ਆ ਵੀ ਤੋਕੜਾਂ ਮਈਆਂ ਵੀ ਸਾਡੇ ਕੋਲ ਤਾਂ ਮਿਲਦੀਆਂ ਦੋਵਾਂ ਪਾਸਿਆਂ ਦੀ।
ਸਹੀ ਗੱਲ ਆ ਬਾਈ। ਬਾਕੀ ਸੇਵਾ ਯਾਰ, ਹਨਾ?
ਹੁਣ ਜਿਵੇਂ ਡਾਕਟਰ ਤੂੰ ਖੜਾ ਹਨਾ, ਨਾਲੇ ਮੈਂ ਨਵੀਂ ਮੈਂਸ ਆਈ ਆ, ਦੋਵਾਂ ਪਾਸਿਆਂ ਦੀ ਬੈਠੇ ਆ ਹਨਾ।
ਸਹੀ ਆ।
ਬਸ ਸਵਾਦ ਹੀ ਨਹੀਂ ਪੈਦਾ।
ਕਿਆ ਬਾਤ ਆ ਬਾਈ। ਇੱਕ ਨੰਬਰ ਚਵਾਈ ਆ ਯਾਰ।
ਜਮਾ ਸਿਰਾ।
ਨਹੀਂ ਮੱਝਾਂ ਪਹਿਲਾਂ ਅੱਧਾ ਘੰਟਾ ਥੱਲੇ ਬਿਠਾਈ
ਘੰਟਾ ਘੰਟਾ ਲਾਉਂਦੀਆਂ ਨਹੀਂ। ਲਾ ਦੇ ਤੇਰੇ ਸਾਹਮਣੇ ਪੂਛ ਚੱਕੀ ਖੜੀ ਆ।
ਸਹੀ ਗੱਲ।
ਕੋਈ ਮੂਹਰੇ ਚਾਟ ਨਹੀਂ ਪਾਇਆ। ਦੋਵਾਂ ਪਾਸਿਆਂ ਦੀ ਬਹਿ ਜਾ।
ਸਹੀ ਗੱਲ।
ਅਰੇ ਮੈਨੂੰ ਭਾਵੇਂ ਮੈਂਸ ਘੱਟ ਚੋਣੀ ਆਉਂਦੀ ਨਾ ਥੋੜੀ ਜੀ।
ਠੀਕ ਆ।
ਮੈਂ ਗਿੱਝਾਂ ਗਾਈਆਂ ਗੂਈਆਂ ਤੇ।
ਇੱਕ ਨੰਬਰ ਚੋਣ ਆ ਬਈ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ।
ਚੋਣ ਚਾਣ ਦਾ ਤਾਂ ਡਾਕਟਰ ਰਿਕਾਰਡ ਆ। ਡਾਕਟਰ ਆਪਣੇ ਜਿਹੜਾ ਮੁੱਲ ਵੀ ਨਹੀਂ ਸਹੀ ਹੁੰਦਾ।
ਸਹੀ ਆ।
ਹਾਂ, ਹੁਣ 70-70 ਹਜ਼ਾਰ ਨੂੰ ਕਿਹੜਾ ਮਈਆਂ ਦਾ ਮੁੱਲ ਕਰਦਾ ਹੈਗਾ, ਕੁੰਡੀਆਂ ਮਈਆਂ ਦਾ।
ਗੱਲ ਆ ਬਈ।
ਕਹਿੰਦਾ ਝੋਟੀ ਦਾ ਸਿੰਗ ਸੁੰਗ ਦੇ ਚਰੀ ਚੁਰੀ ਖਾ ਲਈ ਮੈਂ ਇਹਨੇ ਹਸਣੀ ਵਰਗੀ ਬਣ ਗਈ।
ਬਈ ਜੇ ਟਹਿਣੀ ਸਾਹਿਬ ਔਸਰ ਝੋਟੀ ਲੈਣੀ ਆ ਨਾ, ਖਾਲੀ, ਉਹ ਵੀ ਦੇ ਲੈ।
ਹਾਂ। ਉਹ ਵੀ ਨਹੀਂ ਮਿਲਦੀ ਆ।
ਇਹਦਾ ਮੰਨ ਕੇ ਚੱਲ ਫਿਰ ਵੀ ਦੁੱਧ ਆ, ਆਪਦਾ ਖਰਚਾ ਚੱਕੂ ਕਿ ਨਹੀਂ?
ਜਮਾ ਜਮਾ।
ਬਾਕੀ ਨਾਲੇ ਰੁਪਈਏ ਦੁੱਗਣੇ ਕਰੂ।
ਆਂਦਾ ਡਾਕਟਰ ਆਪਣੇ ਕੋਲੇ ਆਈਆਂ ਨਹੀਂ, ਦੋ ਦੋ ਦਿਨ ਹੋਇਆ ਮਈਆਂ ਨੂੰ। ਹਾਂ।
ਸਹੀ ਗੱਲ ਆ।
ਆਹ ਝੋਟੀ ਦਾ 8 ਕਿਲੋ ਖੁੱਲਾ ਦੁੱਧ ਆ।
ਬਾਹਲਾ ਚੰਗਾ ਚੋਣ ਆ ਬਾਈ।
ਹੁਣ ਤੂੰ ਐਂ ਦੇਖ ਲਾ, ਹਲੇ ਦੁਪਹਿਰ ਵਾਲੇ ਪੱਠੇ ਪਾਉਣੇ ਆ।
ਠੀਕ ਆ।
ਲੋਕਾਂ ਦੀਆਂ ਰੱਜੀਆਂ ਨਹੀਂ ਮਿਲਦੀਆਂ, ਆਪਾਂ ਹੁਣ ਪਾਉਣੇ ਆ, ਚੋ ਕੇ ਪਾਉਣੇ ਆ।
ਠੀਕ।
ਇਹ ਵੀ ਆਪਣੇ ਕੰਮ ਅੱਜ ਕੱਲ ਗਰਮੀ 'ਚ ਤੂੰ ਬਾਹਲੇ ਵਾਲੀ ਪੱਠੇ ਨਹੀਂ ਮੈਂ ਪਾਉਂਦਾ, ਹੁਣ ਚੋ ਕੇ ਪਾਵਾਂਗੇ ਬਸ।
ਠੀਕ ਆ।
ਨਹੀਂ ਮਈਆਂ ਚਾਟ ਭਾਲਦੀਆਂ। ਆਪਣਾ ਮਈਆਂ ਕੁਛ ਨਹੀਂ ਭਾਲਣੀਆਂ ਜਿਹੜੀ ਆਪਣੇ ਕੋਲੇ ਆ ਗਈ।
ਠੀਕ। ਬਾਹਲਾ ਚੰਗਾ ਚੋਣ
ਲੈ ਦੇਖਿਆ, ਇਹ ਪੈਰ ਪੱਟਿਆ ਮੈਂ?
ਸਹੀ ਗੱਲ ਆ।
ਪੂਛ ਵੀ ਨਹੀਂ ਹਿਲਾਉਂਦੀ, ਪੈਰ ਤਾਂ ਕੀ ਪੱਟਣਾ।
ਸਹੀ ਗੱਲ ਆ, ਜਿੱਥੇ ਖੜੀ ਆ ਉੱਥੇ ਹੀ ਖੜੀ।
ਮੈਂ ਕਹਿੰਦਾ ਜਰਾ ਅੰਬ ਭਵਾ ਜਾਵੇ ਮੈਂ ਆਪਣੇ ਪਸ਼ੂ ਨਾ ਆਪਣਾ ਹਿੱਲੂਗਾ।
ਮੈਨੂੰ ਲੱਗਦਾ ਇਹਨੂੰ ਰਾਮ ਆਉਂਦਾ ਹਨਾ?
ਹਾਂ ਹਾਂ।
ਜਿਵੇਂ ਜਿਵੇਂ ਚਵਾਈ ਹੁੰਦੀ ਆ, ਇਹਨੂੰ ਰਾਮ ਆਈ ਜਾਂਦਾ।
ਦੁੱਧ ਬਾਹਲਾ, ਚਵਾਈ ਦਾ ਰਾਮ ਆਉਂਦਾ।
ਸਹੀ ਗੱਲ ਆ ਬਾਈ।
ਮਈਆਂ ਨੂੰ
ਰਾਮ ਵਾਲਾ ਕੰਮ ਇਹ, ਮੌਜ ਨਾਲ ਖੜੀ ਆ ਲੈ।
ਹਾਂ, ਆਪਣੀਆਂ ਗਾਈਆਂ ਨੂੰ ਵੀ ਡਾਕਟਰ, ਆਪਣੀਆਂ ਮਈਆਂ ਨੂੰ ਵੀ, ਆਪਾਂ ਨੂੰ ਤਾਂ ਐਂ ਲੱਗਦਾ ਵੀ ਕੁਛ ਚੋਈ ਜਾਂਦੇ, ਸਾਨੂੰ ਹੌਲਾ ਕਰੀ ਜਾਂਦੇ।
ਆਹ ਦੇਖ ਲੈ ਬਾਈ।
8 ਕਿਲੋ ਦਾ ਡਾਕਟਰ ਖੁੱਲਾ ਦੁੱਧ ਆ ਝੋਟੀ ਥੱਲੇ।
ਕਿਆ ਬਾਤ ਆ ਬਾਈ।
ਲੈ ਲੇਵਾ ਦਿਖਾ ਦੇ ਹੁਣ ਲਾ।
ਲੇਵਾ ਦੇ ਜਮਾ ਝਾੜ ਗਈ ਬਾਈ।
ਲੈ ਭਾ ਹੁਣ ਦੂਰੀ ਯਾਰ ਫੇਰ ਬਹਿ ਜਾ ਥੱਲੇ, ਕੋਈ ਟੈਨਸ਼ਨ ਹੀ ਨਹੀਂ ਲਾ, ਜਮਾ ਝਾੜ ਗਈ ਲੈ।
ਕਹਿਣਾ ਕੁਛ ਬਰੀਡ ਇੱਕ ਨੰਬਰ ਆ, ਮੁੱਲ ਜਮਾ ਜਾਇਜ਼ ਆ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।